ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆ ਗਿਆ ਜੀ ਬਾਟਮ ਵਰਕ ਵਾਲੇ ਵਿੱਚ। ਨਵਾਂ ਡਿਜ਼ਾਈਨ ਆ ਗਿਆ ਜੀ। ਬਹੁਤ ਸ਼ਾਨਦਾਰ ਕਲਰ ਆਉਣਗੇ ਜੀ ਔਰ ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਬੁੱਕ ਕਰ ਲਿਓ ਜੀ, ਕਿਉਂਕਿ ਨਾਲ ਦੀ ਨਾਲ ਸਟਾਕ ਇਹਦਾ ਖਤਮ ਹੋ ਜਾਂਦਾ ਜੀ। ਕਾਟਨ ਦੇ ਵਿੱਚ ਹੈ, ਵਿਦਆਊਟ ਦੁਪੱਟਾ ਸੂਟ, summer collection, cotton base ਕੱਪੜਾ ਆ ਗਿਆ ਜੀ। ਨਾਲ ਬਾਟਮ ਤੇ ਵਰਕ ਆਊਗਾ ਜੀ, ਪੌਂਚੇ ਤੇ ਵਰਕ ਹੈ। ਬਹੁਤ ਸ਼ਾਨਦਾਰ ਕਲੈਕਸ਼ਨ ਸੇਲ ਹੋ ਰਹੀ ਹੈ ਜੀ ਇਹ ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ ਜੀ। ਦੇਖੋ ਜੀ, ਪੌਂਚੇ ਤੇ ਵਰਕ ਆ ਗਿਆ ਜੀ। ਆ ਲਓ, ਪੌਂਚੇ ਤੇ ਵਰਕ ਆਊਗਾ। ਦੇਖੋ ਜੀ, ਚਾਰ ਕਲਰ ਨੇ ਇਹਦੇ ਵਿੱਚ। ਇੱਕ ਇਹ ਜਿਵੇਂ ਮਸਟਰਡ ਤਾਂਬਾ ਸ਼ੇਡ ਆ ਗਿਆ ਜੀ ਇਹਦੇ ਵਿੱਚ। ਇੱਕ ਡਿਜ਼ਾਈਨ ਦੇ ਵਿੱਚ ਇਹ ਆਊਗਾ, ਦੇਖੋ ਜੀ, ਫਰੋਜੀ ਕਲਰ ਦੇ ਨਾਲ ਨੇਵੀ ਸਲਵਾਰ। ਬਹੁਤ ਸ਼ਾਨਦਾਰ ਸੂਟ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਕਲਰ ਹੈਗਾ, ਨਵਾਂ ਕਲਰ ਹੈ ਜੀ। ਸਿਰਫ ਪੰਜ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਪੰਜ ਸੌ ਰੁਪਏ ਦਾ ਓਨਲੀ। ਕਾਟਨ ਦਾ ਸੂਟ, ਬਾਟਮ ਵਰਕ, ਪੰਜ ਸੌ ਰੁਪਏ ਦੇ ਵਿੱਚ। ਕਿਸੇ ਦੇ ਪੇਜ ਤੇ ਇਹੋ ਜਿਹਾ ਸੂਟ ਨਹੀਂ ਮਿਲਣਾ ਤੁਹਾਨੂੰ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚੱਲੋ ਜੀ। ਦੇਖੋ ਕਿੰਨੀਆਂ ਸੋਹਣੀਆਂ ਮੈਚਿੰਗ ਆਈਆਂ ਨੇ। ਦੇਖੋ ਜੀ, ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਪੌਂਚੇ ਤੇ ਵਰਕ ਹੈ ਜੀ, ਬਾਟਮ ਵਰਕ, ਪੰਜ ਸੌ ਰੁਪਏ ਦਾ ਸੂਟ, ਕਾਟਨ ਦਾ ਸੂਟ, ਓਨਲੀ ਪੰਜ ਸੌ। ਨੈਕਸਟ ਦੇਖੋ ਜੀ, ਚਾਰ ਰੰਗ ਨੇ। ਲਓ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਡਿਜ਼ਾਈਨਿੰਗ ਦੇਖੋ, ਬੀਬਾ ਪ੍ਰਿੰਟ ਦਾ ਡਿਜ਼ਾਈਨ ਨਾਲੇ ਇਹ ਸਪੈਸ਼ਲ ਲਵਾਇਆ ਆਪਾਂ ਬੀਬਾ ਪ੍ਰਿੰਟ ਦਾ ਡਿਜ਼ਾਈਨ। ਇਹ ਬਾਟਮ ਤੇ ਵਰਕ ਹੈ ਜੀ। ਚਾਰ ਆ ਗਏ ਇਹਦੇ ਵਿੱਚ। ਦੇਖੋ ਜੀ, ਜਿਹੜਾ ਬੁੱਕ ਕਰਨਾ ਬੁੱਕ ਕਰੀ ਚਲੋ ਜੀ। ਬਹੁਤ ਸੋਹਣੇ ਆ ਗਏ ਜੀ, ਜਲਦੀ ਜਲਦੀ ਬੁੱਕ ਕਰ ਲਓ ਜੀ। ਬਹੁਤ ਸੋਹਣੇ ਸੋਹਣੇ ਸੂਟ ਆ ਗਏ, ਸਕਰੀਨਸ਼ਾਟ ਲੈ ਲਓ।